ਮੈਂ ਅੱਜ ਦੀ ਗਰਾਊਂਡ 'ਚ ਗਿਆ ਖੇਡਣ ਵਾਲੀਬਾਲ ਮੇਰਾ ਨਾਮ ਗੁਰਕਿਰਤ ਸਿੰਘ ਪਿੰਡ ਮੇਰਾ ਅਵਾਨ ਮੈਂ ਖੇਡਣ ਗਿਆ ਗੁਰਬਾਲੀ ਵਾਲ ਖੇਡਣ ਗਿਆ ਸਾਰੇ ਜਣੇ ਉਹ ਜੋਤ ਮੁੰਡਾ ਵੀ ਜਿੱਤੇ ਗੋਲੀ ਵਜੀ ਉਹ ਵੀ ਗਿਆ ਮੇ ਨਾਲ ਵਾਲੀਬਾਲ ਖੇਡਣ ਇਹ ਪਿੰਡ ਆ ਇਹ ਆ ਇਹਨਾਂ ਦੀ ਕਿਤੇ ਆਪਸੀ ਕੋਈ ਕੁਮਮਾਈ ਇੱਕ ਦੇ ਆਹਦੇ ਨਾਲ ਕੋਈ ਹੋਈ ਨਹੀਂ ਅਸੀਂ ਵਿੱਚ ਛਡਾਉਣ ਪਏ ਨਾਲ ਵੀ ਰਹਿਣ ਦੋ ਰਹਿਣ ਦੋ ਉਹਨੇ ਮੇਰੇ ਤੱਕਾ ਮਾਰ ਗਿਆ ਪਹਿਲਾਂ ਕਿੰਨੇ ਕਿੰਨੇ ਮੇਰਾ ਜਥ ਮੰਨੇ ਨੇ ਆਡੇ ਪਿੰਡ ਵਾਲਾ ਸਰਪੰਚ ਜਿਹੜਾ ਬਣਿਆ ਆ ਕੀ ਤੇ ਕੇਵਲ ਜਿਹੜਾ ਸਾਡੇ ਪਿੰਡ ਦਾ ਆਡੇ ਜਿਹੜਾ ਪਿੰਡ ਜਿਹੜਾ ਕੇਵਲ ਉਹਨੇ ਪਿਸਤੌਲ ਫੜਿਆ ਸੀ ਉਹ ਪੁਲਿਸ ਮੁਲਾਜ਼ਮ ਨਹੀਂ ਪੁਲਿਸ ਮੁਲਾਜ਼ਮ ਸੀ ਪਹਿਲਾਂ ਹੁਣ ਰਿਟਾਇਰ ਹੋਇਆ ਹੋ ਅੱਛਾ ਤੇ ਇੱਕ ਦੂਜੇ ਨੇ ਮੰਨੇ ਨੇ ਰਵਲ ਫੜੀ ਇਹਨਾਂ ਦੇ ਨਾਲ ਕੋਈ 20 ਜਾਣੇ ਹੋਰੀ ਨਾ ਸਾਰਿਆਂ ਕੋ ਹਥਿਆਰੀ ਮਾਰੂ ਹਥਿਆਰੀ ਇਹਨਾਂ ਕੋ ਧਾਤ ਤਰ ਰਫੜ ਰਦਾ ਬਈ ਰਵੀ ਇੱਕ ਹਥਿਆਰੀ ਰਵੀ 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 ਨਾਲ ਹੀ ਇਹਦਾ ਮੁੰਡਾ ਮੰਨੇ ਦਾ ਬੱਗੋ ਨਾਲ ਹੀ ਸੱਤੇ ਦੇ ਦੋਵੇਂ ਮੁੰਡੇ ਨਾਲ ਹੀ ਸੱਤੇ ਕਿਸ ਨਾਲ ਇਹਨਾਂ ਮੇਰੇ ਉਹ ਸੱਤੇ ਜਆ ਪੱਕੇ ਵੱਲ ਨੇ ਮੇਰੇ ਇਸੇ ਪਾਰਟੀ ਦੀ ਗੋਲੀ ਮਾਰੀ ਇੱਕ ਇੱਥੇ ਮਾਰੀ ਦੇ ਇੱਕ ਇੱਥੇ ਮਾਰੀ ਮੰਨੇ ਨੇ ਇੱਥੇ ਇੱਕ ਮਾਰੀ ਇੱਕ ਇੱਥੇ ਨੜਾ ਜ ਮਾਰੀ ਮੰਨੇ ਨੇ ਮੇਰੇ ਮੰਨੇ ਨੇ ਮੇਰੇ ਨਾਲ ਕਰਕੇ ਫੇਰ ਕੱਢਿਆ ਮੰਨੇ ਦਾ ਫੇਰ ਮਿਸ ਹੋ ਗਿਆ ਇਧਰ ਤਿੰਨ ਤਿੰਨ ਫੇਰ ਇੱਕ ਫੇਰ ਇਧਰ ਮਾਰਿਆ ਉਹਨਾਂ ਦੋ ਇੱਕ ਦੋ ਵਜੇ ਇੱਕ ਇੱਕ ਉਹਦੇ ਮਾਰਿਆ ਦੋ ਦੋ ਮੰਦਰ ਪਿਆ ਇੱਕ ਉਹਦੇ ਮਾਰਿਆ ਤੇ ਉਹਨਾਂ ਦੇ ਪਿਛੇ ਇੱਕ ਇੱਕ ਸੱਤ ਫੇਰ ਮਿਸ ਹੋਏ ਪੂਰੀ ਉਹਨਾਂ ਫਾਇਰਿੰਗ ਕੀਤੀ ਬੇਟਾ ਕੋਰੀ ਉਹਨਾਂ ਮਾਰੀ ਵੀ ਉਹਨਾਂ ਦੇ ਜਿਹੜੇ ਘਰ ਦੇ ਕੋਰਾ ਹੁੰਦਾ ਨਾ ਉਹ ਰਾਹ ਬਣਿਆ ਸੜਕ ਓਹ ਇਹ ਤਾਂ ਇਹ ਮੁੰਡਾ ਹੈ ਤੇ ਇਹ ਸੜਕ ਤੇ ਤੂੰ ਕੀ ਤੀਹ ਕੋ ਲੈਣ ਆਏ ਜੀ ਇਹ ਅਡੇ ਘਰ ਨੂੰ ਰਾਹ ਜਾਂਦਾ ਅੰਦਰ ਨੂੰ ਇਹ ਸੜਕ ਬਣੀ ਆ ਤੇ ਫਿਰ ਇਹ ਇੱਥੇ ਜਿਹੜਾ ਮਰਜੀ ਨੱਕ ਸਕਦਾ ਆਂਦਾ ਫਿਰ ਹੁਣ ਨਾ ਕਿਉਂ ਰਹਿ ਗਏ ਹੁਣ ਇਹਦਾ ਕਹਿਤਾ ਗੋਲੀ ਮਾਰੀ ਗੋਲੀ ਮਾਰੀ ਕਿੰਨੇ ਮਾਰੀ ਗੋਲੀ ਜਿਹੜੇ ਸਰਪੰਚ ਨੇ ਪਿੰਡ ਦੇ ਉਹਨਾਂ ਮਾਰੀਆਂ ਸਾਡੇ ਬੂਹੇ ਆ ਗਿਆ ਇਹ ਢੱਕਿਆ ਉਹਨਾਂ ਸਿੱਧੀਆਂ ਗੋਲੀਆਂ ਚਲਾਈਆਂ ਕਿੰਨੇ ਜਣੇ ਸੀ ਉਹ 6-7 ਜਣੇ ਅੱਛਾ ਪਿੰਡ ਦਾ ਸਰਪੰਚ ਨੇ ਹੋਰ ਨਾਲੋਂ ਬਾਕੀ ਉਹਨਾਂ ਦੇ ਭਰਾ ਤੁਹਾਡਾ ਕੀ ਨਾਮ ਮੇਰਾ ਨਾਮ ਲਵਜੋਤ ਸਿੰਘ ਲਵਜੋਤ ਕਿੰਨੇ ਜਣੇ ਚੱਕ ਨਹੀਂ ਹੋਏ ਬੰਦੇ 3 ਹਾਂਜੀ ਤੇ ਅੰਮ ਚਲੇ ਜੇ ਮੇਰਾ ਨਾਮ ਰਾਜੀਵ ਸਿੰਘ ਜੀ ਹਾਂਜੀ ਰਾਜੀਵ ਸਿੰਘ ਰਾਜੀਵ ਸਿੰਘ ਦੀ ਪਿੰਡ ਵਾਂਚ ਚ ਚੱਲੀਆਂ ਗੋਲੀਆਂ ਕਿੰਨੇ ਜਾਣੀ ਜਖਮੀ ਹੋਇਆ ਕੀ ਸੀ ਸਾਰਾ ਮਾਮਲਾ ਇਹ ਮਾਮਲਾ ਸਾਰਾ ਆ ਆਪੇ ਆਪਾ ਸਾਰੇ ਮੁੰਡੇ ਮੇਰੇ ਚਾਚੇ ਤਾਇਆ ਦੇ ਸਭ ਗਰਾਊਂਡ ਚ ਖੇਡਣਦੇ ਹੀ ਤੇ ਗਰਾਊਂਡ ਚ ਖੇਡਦੇ ਖੇਡਦੇ ਜਦੋਂ ਇਹ ਘਰ ਨੂੰ ਆਏ ਤੇ ਘਰ ਆਣ ਕੇ ਜਸਤੇ ਖਲੋਤੇ ਹੀ ਆ ਜੀ ਤੇ ਸਾਰੇ ਜਾਣੇ ਆਪਜੀ ਗੱਲਾਂ ਗੁੱਲਾਂ ਮਾਰਦੇ ਆ ਤੇ ਇਹ ਮਗਰੋਂ ਦੋ ਗੱਡੀਆਂ ਭਰ ਕੇ ਆਈਆਂ ਨੇ ਇਹ ਇੱਕ ਆਵਾ ਕੇਵਲ ਤੇ ਮਨਾ ਸਰਪੰਚ ਉਹਦਾ ਮੁੰਡਾ ਤੇ ਇੱਕ ਉਹਦੇ ਜਵਾਈ ਦੋ ਜਵਾਈ ਤੇ ਘਰਕਿਆਂ ਦੇ ਬੰਦੇ ਨੇ ਤੇ ਨਾਲ ਹੋਰ ਨੇ ਦੋ ਤਿੰਨ ਜਣੇ ਸਾਰੇ ਜਣੇ ਆਣ ਕੇ ਉਹਨਾਂ ਨੇ ਅੰਨੇ ਵਾ ਗੋਲੀ ਚਲਾਤੀ ਆ ਨਾ ਕਿ ਦੀ ਗੱਲ ਸੁਣੀ ਆ ਨਾ ਕਿ ਦੀ ਕਾ ਕੀਤਾ ਠੀਕ ਆ ਇੱਕ ਮੇਰੇ ਡੈਡ ਫਾਦਰ ਸਾਦੇ ਵੱਜੀ ਕਲਦੀਪ ਸਿੰਘ ਦੇ ਤੇ ਇੱਕ ਮੇਰਾ ਭਰਾ ਨੇ ਦੋ ਗੁਰਕੇ ਸਿੰਘ ਤੇ ਲਵਜੋ ਸਿੰਘ ਉਹਨਾਂ ਨੇ ਮੇਰੇ ਤੇ ਵੀ ਚਲਾਈ ਆ ਪਰ ਮੈਂ ਕਿ ਭੱਜ ਕੇ ਜਿਹੜਾ ਗੇਟ ਦੇ ਪਰਲੇ ਬੰਨੇ ਹੋਗਾ ਤੇ ਮੇਰੇ ਵੱਜਨ ਤੋਂ ਰਹਿ ਗਈ ਠੀਕ ਆ ਇੱਕ ਮੇਰਾ ਨਾਲ ਹੋਰ ਆ ਮੇਰਾ ਭਰਾ ਚਲਬੀ ਸਿੰਘ ਉਹਦੇ ਵੀ ਮਾਰਦੇ ਲੱਗੇ ਸੀ ਉਹ ਵੀ ਬੜਾ ਮੁਸ਼ਕਿਲ ਨਾਲ ਭਜਿਆ ਤੇ ਇਹਨਾਂ ਤਿੰਨਾਂ ਦੇ ਨਾਲ ਵੱਜ ਕੇ ਜ਼ਖਮੀ ਹੋ ਗਏ ਨੇ ਹਾਂ ਜੀ ਤਿੰਨ ਜਣੇ ਹਾਂ ਜੀ ਤਿੰਨ ਜਣੇ ਅਕਾ ਉਸ ਬਾਅਦ ਵੀ ਕੀ ਹਾਲ ਹਾਂਜੀ ਹੁਣ ਆਪਾਂ ਹਸਤਾ ਲੈ ਗਏ ਆਏ ਤਾਂ ਉਹਨਾਂ ਨੇ ਇੱਥੋਂ ਗਾ ਖੜਿਆ ਵਾ ਅਮਰਸਰ ਆਫਰ ਕੀਤਾ ਵਾ ਅਮਰਸਰ ਕਿੱਥੇ ਕਿੱਥੇ ਲੱਗੀਆਂ ਗੋਲੀਆਂ ਉਹਨਾਂ ਦੇ ਤਨਾਂ ਦੇ ਪੱਟੇ ਲੱਗੀਆਂ ਗੋਲੀਆਂ ਉਹਨਾਂ ਦੇ ਪੱਟੇ ਹਾਂਜੀ ਤਨਾਂ ਦੇ ਪੱਟੇ ਹਾਂ ਸਿੱਧੀਆਂ ਚਲਾਤੀਆਂ ਨਾ ਕੋਈ ਸੁਣਿਆ ਨਾ ਵੇਖਿਆ ਨਾ ਕਿਨਿਆ ਉਹਨਾਂ ਕੋਲ ਚਾਰ ਪੰਜ ਹਥਿਆਰ ਹੀ ਇੱਕ ਜਿਹੜਾ ਮਨੇਰਾ ਮੁੰਡਾ ਰਵੀ ਆ ਉਹਦੇ ਕੋਲ ਵੀ ਇੱਕ ਪਿਸਤਲ ਹੀ ਤੇ ਮਨੇ ਕੋ ਰਫਲ ਹੀ ਤੇ ਕੇਵਲ ਕੋਈ ਇੱਕ ਪਿਸਤਲ ਹਾਂਜੀ ਮਾਨਾ ਸਰਪੰਚ ਪਿੰਡ ਦਾ ਮਜੂਦਾ ਸਰਪੰਚ ਉਹਦੇ ਕੋਲ ਰਫਲ ਹੀ ਉਹਨੇ ਵੀ ਰਫਲ ਦੀ ਗੋਲੀ ਚਲਾਈ ਆ ਉਹ ਪਰਵੱਜੀ ਨਹੀਂ ਗਏ ਦੇ ਨ ਉਹਦਾ ਭਰਾ ਜਿਹੜਾ ਕੇਵਲ ਸਿੰਘ ਉਹ ਪੁਲਿਸ ਜੀ ਉਹ ਲਟਾਇਰ ਹੋ ਗਿਆ ਹੁਣ ਉਹਨੇ ਮਾਰੀਆਂ ਹਾਂਜੀ ਕਾਹਦੀਆਂ ਜਿਹੜੇ ਹਥਿਆਰ ਸੀ ਉਹ ਇੰਨਾ ਨਹੀਂ ਮੈਂ ਕਹਿ ਸਕਦਾ ਇੱਕ ਰਫਲ ਸੀ ਤੇ ਦੋ ਪਿਸਤੌਲ ਫੜੇ ਇੰਨਾਂ ਨੂੰ ਮੈਨੂੰ ਜਾਣਕਾਰੀ ਨਹੀਂ ਆ ਵੀ ਕਿਹੜੇ ਸੀ ਤੇ ਕਿਹੜੇ ਨਹੀਂ ਹਾਂਜੀ ਪੁਲਿਸ ਨੂੰ ਦੱਸ ਹਾਂਜੀ ਪੁਲਿਸ ਨੂੰ ਫੋਨ ਕਰਤਾ ਜੀ ਚਲੋ ਠੀਕ ਜਿਹੜਾ ਗੋਲੀ ਨਾਲ ਪੇਸ਼ੈਂਟ ਆਏ ਸੀ ਕਿ ਸਾਡੇ ਕੂਚ ਦੇ ਦਰਵਾਜ਼ੇ ਕੀ ਸੀ ਸਰ ਤੁਹਾਡੇ ਕੋਲ ਤਿੰਨ ਪੇਸ਼ੈਂਟ ਆਏ ਨੇ ਇੱਕ ਲਖਜੋਤ ਇੱਕ ਗੁਰਕੀਰਤ ਤੇ ਕੁਲਦੀਪ ਸਿੰਘ ਇਨਾਂ ਦੇ ਅਲੀਜੀਸਟ ਯੂ ਸੌਲਟ ਨਾਲ ਆਏ ਨੇ ਪਰ ਉਹਨਾਂ ਦੇ ਕਾਫੀ ਪੱਟ 'ਚ ਆਪਾਂ ਦੇਖਿਆ ਵੀ ਛੱਟ ਵਗੈਰਾ ਲੱਗੀ ਸੀ ਤੇ ਬਲੀਡਿੰਗ ਵਗੈਰਾ ਕਾਫੀ ਹੋਂਦੀ ਸੀ ਜਿਹਦੇ ਕਰਕੇ ਅਸੀਂ ਉਹਨਾਂ ਨੂੰ ਫਰਸਟ ایڈ ਕਰਕੇ ਪ੍ਰੋਪਰ ਆਈਵੀ ਲਾਈਨ ਮੇਨਟੇਨ ਕਰਕੇ ਉਹਨਾਂ ਨੂੰ ਆਪਾਂ ਗੁਰਨਾਣਕ ਦੇ ਹਸਪੀਟਲ ਰੈਫਰ ਕੀਤਾ ਤਾਂ ਕਿ ਉਹਨਾਂ ਦਾ ਫਰਦਰ ਇਲਾਜ ਹੋ ਸਕੇ ਕਿੰਨੇ ਜਾਣੇ ਸੋ ਤਿੰਨ ਜਾਣੇ ਹੀ ਇੱਕ ਹੀ ਗੱਲ ਲੱਭ ਜੋ ਇੱਕ ਗੁਰਕੀਰਤ ਤੇ ਇੱਕ ਕੁਲਦੀਪ ਸਿੰਘ ਕਰਕੇ ਤਿੰਨ ਜਾਣੇ ਹਾਂਜੀ ਅਵਾਨ ਪਿੰਡ ਦੇ ਨੇ ਹਾਂਜੀ ਦੇਖੋ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਆਪਣਾ ਉੱਥੇ ਗੋਲੀ ਚੱਲੀ ਆ ਤੇ ਬੰਦੇ ਸਿਵਲ ਹਸਪੀਟਲ ਫਤਿਹਗੜ ਚੂੜੀਆਂ ਐਡਮਿਟ ਨੇ ਤੇ ਸੁਸਬੰਧੀ ਇੱਥੇ ਮੌਕੇ ਤੇ ਹੋਣ ਆਏ ਆ ਜੀ ਹਸਪੀਟਲ ਜਿੱਥੇ ਪਤਾ ਲੱਗਾ ਕਿ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਰੈਫਰ ਕੀਤਾ ਗਿਆ ਤੇ ਬਾਕੀ ਜਿਹੜੇ ਆ ਜ਼ਖਮੀ ਹੋਏ ਨੇ ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਆ ਬਿਆਨ ਅਸਲ ਕਰਕੇ ਤੇ ਜਿਹੜੀ ਕਾਨੂੰਨੀ ਕਾਰਵਾਈ ਮਚਲਿਆ ਦੀ ਜਾਵੇਗੀ ਬੰਦਿਆਂ ਦੀ ਹੋਈ ਡੈਂਟੀਫਿਕੇਸ਼ਨ ਬਿਲਕੁਲ ਜੀ ਜੇ ਤੇ ਸਾਰਾ ਜੇ ਆਪਾਂ ਹਾਲਾਤ ਪਤਾ ਕਰਨੇ ਨੇ ਜੀ ਸਾਡਾ ਮਿਲਦੇ ਹੋਇਆ ਜੀ ਕਿਸੇ ਕਿਸੇ ਨਾਲ ਵੀ ਤੇ ਜੋ ਵੀ ਫੈਕਟ ਕਲੀਅਰ ਹੋਣਗੇ ਤੇ ਉਹਦੇ ਮੁਤਾਬਕ ਜਿਹੜੀ ਆ ਕਾਰਵਾਈ ਕੀਤੀ ਜਾਵੇ